ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਬਾਈ ਜੀ ਚੜ੍ਹਦੀ ਕਲਾ ਰੱਖੇ ਤੁਹਾਨੂੰ। ਤੇ ਅੱਜ ਨਾ ਚੁੱਗੇ ਕਲਾਂ ਗਏ ਸੀ ਬਾਈ ਕਾਰਡ ਦੇਣ, ਤੇ ਜਗਜੀਤ ਕਹਿੰਦਾ ਮੇਰੇ ਟਰੈਕਟਰ ਦੀ ਵੀਡੀਓ ਪਾ, ਹਟਦਾ ਨਹੀਂ ਵਹਿਬਤਾਂ ਕਰਨ ਨੂੰ ਇਹ। ਤੇ ਬਾਈ ਕੋਲ ਟਰੈਕਟਰ ਖੜਾ ਬਾਈ HOLLAND ਬਿਨਾ ਟਰਬੋ ਤੋਂ ਪਚਵੰਜਾ ਐਚ ਪੀ, ਦੋ ਹਜ਼ਾਰ ਗਿਆਰਾਂ ਮਾਡਲ ਆ ਬਾਈ ਜੀ, ਤੇ ਸਾਰਾ ਓਰੀਜਨਲ ਆ ਬਾਈ, ਕਿਤੋਂ ਰੰਗ ਪੇਂਟ ਨਹੀਂ ਹੋਇਆ। ਮੂਹਰਲੇ ਟਾਇਰ ਦਾ ਬਿਲਕੁਲ ਨਵੇਂ ਆ ਬਾਈ, ਤੇ ਆ ਦੇ ਲੌਂਕੀ ਜਾਂਦੀਆਂ। ਠੀਕ ਹੈ ਗੱਲ ਬਾਈ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਪਿਛਲੇ ਟਾਇਰ ਹੈਗੇ ਬਾਈ ਪਚੱਤਰ ਤੋਂ ਅੱਸੀ ਪੈਸੇ। ਪੂਰਾ ਸੋਹਣਾ ਟਰੈਕਟਰ ਆ ਬਾਈ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ ਬੇਸ਼ੱਕ। ਜ਼ਿਮੀਂਦਾਰ ਟਰੈਕਟਰ ਆ, ਕੋਈ ਵਪਾਰ ਲਾਈਨ ਨਹੀਂ ਹੈਗਾ ਬਾਈ। ਤੇ ਆਪਾਂ ਚੱਲੇ ਦੀ ਗੱਲ ਕਰ ਲਈਏ ਤਾਂ ਇਹ ਪੱਚੀ ਸੌ ਉੱਨੀ ਘੰਟੇ ਚੱਲਿਆ। ਇਹ ਆ ਲਓ ਜੀ, ਬਿਨਾਂ ਟਰਬੋ ਤੋਂ ਕਰੋ ਦਰਸ਼ਨ ਜੀ ਇਹਦੇ।
ਗਿਆਰਾਂ ਮਾਡਲ, ਸੱਤ ਸੌ ਨੰਬਰ।
ਗਿਆਰਾਂ ਮਾਡਲ, ਸਰਸਾ ਨੰਬਰ ਆ ਬਾਈ, ਟੌਪ ਮਾਡਲ ਆ, ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਆ। ਇਹ ਆ ਲਓ ਜੀ, ਤੁਹਾਨੂੰ ਦਰਸ਼ਨ ਕਰਾਉਣਾ ਪਹਿਲਾਂ ਡਿਸਟ੍ਰੀਬਿਊਟਰ ਦੇ। ਆ ਲਓ ਜੀ, ਚੱਲਿਆ ਦੇਖੋ ਜੀ, ਪੱਚੀ ਸੌ ਉੱਨੀ ਘੰਟੇ ਚੱਲਿਆ ਬਾਈ, ਸਾਰਾ ਓਰੀਜਨਲ ਆ। ਜੇ ਆਪਾਂ ਰੇਟ ਦੀ ਗੱਲ ਕਰ ਲਈਏ ਜਗਜੀਤ, ਕਿੰਨੇ ਦਾ ਇਹ?
ਰੇਟ ਤਾਂ ਸਾਢੇ ਚਾਰ ਲੱਖ ਕਰਦੇ ਆ ਜੀ ਇਹਦਾ।
ਕਿਵੇਂ?
ਸਾਢੇ ਚਾਰ ਲੱਖ।
ਕੱਪੜੇ ਲਾਹ ਲਈਂ ਜਿਹੜਾ ਘਰੇ ਆ ਗਿਆ। ਕਿੰਨੇ ਦਾ ਦੇਣਾ? ਕਿੰਨੇ ਦਾ ਕਿੰਨੇ ਦਾ ਦੱਸੋ?
ਜਿੰਨੇ ਦਾ ਲੱਗਦਾ ਓਨੇ ਦਾ ਦੇ ਦਿਓ। ਸਵਾ ਚਾਰ ਲੱਖ ਦਾ ਦੇ ਦਾਂਗੇ ਲਾਸਟ ਜੀ ਆਪਾਂ।
ਚਾਰ ਲੱਖ ਉੱਨੀ ਹਜ਼ਾਰ ਦਾ।
ਸਵਾ ਚਾਰ ਲੱਖ ਦਾ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਪੰਜ ਹਜ਼ਾਰ ਰੁਪਏ ਉਹਨੂੰ ਛੋਟ ਕਰ ਦਾਂਗੇ ਆਪਾਂ।
ਤੇ ਫਿਰ ਤਾਂ ਚਾਰ ਸੌ ਵੀਹ ਹੋ ਗਈ।
ਹੈਂ, ਛੇ ਹਜ਼ਾਰ ਛੋਟ ਕਰ ਦਾਂਗੇ।
ਲੈ ਬਾਈ, ਛੇ ਹਜ਼ਾਰ ਰੁਪਇਆ ਚਾਬੀ ਨਾਲ ਫੜ ਕੇ ਲੈ ਜਾਓ ਬਾਈ ਤੋਂ। ਤੇ ਟਰੈਕਟਰ ਬਾਈ ਗੇਅਰ ਇੰਜਨ ਦਾ ਰੁਪਈਏ ਦਾ ਰੁਪਈਆ ਹੀ ਹੈ ਬਾਈ ਕਹਿੰਦਾ। ਕਿਉਂ ਬਾਈ ਜਗਜੀਤ?
ਸਾਰਾ original A to Z ਜੀ, ਕਿਤੇ ਕੰਮ ਰੰਗ ਪੇਂਟ ਦਾ ਸਾਰਾ original ਆ ਜੀ ਟਰੈਕਟਰ ਦਾ।
ਅੱਛਾ, ਤੇ ਡਾਕੂਮੈਂਟਾਂ ਦਾ ਕਿਵੇਂ ਆ?
ਫਸਟ ਪਾਰਟੀ ਹੈ ਜੀ, ਪਹਿਲੇ ਮਾਲਕ ਦਾ, ਸਭ ਓਕੇ ਨੇ, ਸਭ ਓਕੇ ਨੇ, ਸਭ ਨਾਲ ਮਿਲਣਗੇ ਜੀ,
ਕਾਗਜ਼ ਪੱਤਰਾਂ ਦਾ, ਆਇਡੈਂਟੀਆਂ ਆਇਡੈਂਟੀਆਂ ਸਾਰਾ ਕੁਝ ਹੈਗਾ। ਤੇ ਐਨ ਓ ਸੀ ਜੇ ਪੰਜਾਬ ਦਾ ਕੋਈ ਭਰਾ ਲੈਂਦਾ, ਖਰਚਾ ਤੁਹਾਡਾ?
ਉਹ ਲੈ ਕੇ ਦੇਵਾਂਗੇ ਜੀ। ਖਰਚਾ ਅਗਲੇ ਦਾ ਜੀ, ਇੰਨਾ ਖਰਚਾ ਤਾਂ ਮੇਰਾ, ਬੀਮੇ ਦਾ ਅਗਲੇ ਦਾ ਜੀ।
ਨਹੀਂ, ਐਨ ਓ ਸੀ ਦਾ ਖਰਚਾ ਤੇਰਾ ਹੋਊ, ਬੀਮੇ ਦਾ ਅਗਲਾ ਤਿੰਨ ਹਜ਼ਾਰ ਬੱਤੀ ਸੌ ਦਾ।
ਹਾਂਜੀ,
ਠੀਕ ਹੈ ਗੱਲ ਬਾਈ। ਬਾਕੀ ਜਿਹੜੇ ਭਰਾ ਸ਼ੌਕੀਨ ਹੈਗੇ ਆ, ਬਿਨਾਂ ਟਰਬੋ ਤੋਂ ਲੈਣਾ ਹੋਇਆ ਤਾਂ ਚੁੱਗੇ ਕਲਾਂ ਖੜਾ ਬਾਈ। ਆ ਡਿਸਟ੍ਰੀਬਿਊਟਰ ਆ ਡਬਲ ਗਰਾਊਂਡ ਪੀਟੀਓ ਆ, ਥ੍ਰੀ ਸਪੀਡ ਦੇ ਵਿੱਚ ਆ, ਸਾਰਾ ਓਰੀਜਨਲ ਕਹਿੰਦਾ ਭਾਈ ਭਾਈ ਸਾਡਾ।
ਗਰਾਊਂਡ ਪੀਟੀਓ ਹੈ ਜੀ, ਸਾਰਾ ਓਰੀਜਨਲ,
ਤੇ
ਪਿੱਛੋਂ ਬਿਲਕੁਲ ਆਵਾਜ਼ ਜਮਾ ਨਾਰਮਲ ਵੀ ਹੈ ਨਹੀਂ ਜੀ।
ਅੱਛਾ, ਤੇ ਡੰਡਾ ਪੱਟੀ ਸਾਰਾ ਕੁਝ ਹੈਗਾ ਇਹਦੇ ਨਾਲ?
ਨਾਲ ਮਿਲੂਗਾ ਜੀ, ਸੈਲਫ ਸਟਾਰਟ ਮਿਲੂਗਾ ਜੀ।
ਡੰਡਾ ਪੱਟੀ ਸਭ ਕੁਝ ਮਿਲੂਗਾ, ਬੈਟਰੀ ਸੈਲਫ ਸਟਾਰਟ ਹੈ ਬਾਈ ਜੀ। ਚੁੱਗੇ ਬਾਈ ਯਾਰ, ਜੇ ਤੇਰੇ ਕੋਲ ਇੱਥੇ ਕਿਸੇ ਨੇ ਆਉਣਾ ਹੋਵੇ ਘਰੇ, ਤੇਰੀ ਲੋਕੇਸ਼ਨ ਕੀ ਆ?
ਹਾਂਜੀ ਹਾਂਜੀ, ਆਪਣਾ ਚੁੱਗੇ ਕਲਾਂ ਪਿੰਡ ਆ ਜੀ ਤੇ ਡਿਸਟ੍ਰਿਕਟ ਬਠਿੰਡਾ ਜੀ।
ਹਾਂਜੀ, ਅੱਛਾ ਜੀ,
ਹਾਂਜੀ, ਮੋਬਾਈਲ ਨੰਬਰ ਨੋਟ ਕਰ ਸਕਦੇ ਹੋ ਜੀ।
ਹਾਂਜੀ।
ਅਠਾਨਵੇਂ ਸਤੱਤਰ ਤੇਤੀ ਸਤਵੰਜਾ ਬੱਤੀ।
ਹਾਂਜੀ। ਲਓ ਜੀ, ਬਾਈ ਦਾ ਮੋਬਾਈਲ ਨੰਬਰ ਕਰ ਲਓ ਨੋਟ ਵੀਰੇ ਤੇ ਬਾਈ ਨੂੰ ਕਰ ਲਿਓ ਕਾਲ, ਠੀਕ ਹੈ ਜੀ ਗੱਲ। ਤੇ ਦੱਬ ਕੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਲਿਓ, ਪੇਜ ਨੂੰ ਕਰ ਲਿਓ ਫੋਲੋ, ਠੀਕ ਹੈ ਗੱਲ। ਮੇਰਾ ਮੋਬਾਈਲ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ, ਠੀਕ ਹੈ ਜੀ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।